Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਆਪ ਸਭ ਸੰਗਤਾਂ ਨੂੰ ਪਤਾ ਹੀ ਹੈ ਜੀ, ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜਾ ਜੋ ਕਿ ਸੰਗਤਾਂ ਪੂਰੇ ਦੇਸ਼ ਵਿੱਚ ਮਨਾ ਰਹੀਆਂ ਜੀ। ਸੋ ਉਸੇ ਤਰ੍ਹਾਂ ਅਸੀਂ ਵੀ ਫਰੀਦਕੋਟ ਤੋਂ ਦਿੱਲੀ ਗੁਰਦੁਆਰਾ ਸ੍ਰੀ ਸੀਸਗੰਜ ਸਾਹਿਬ ਨਤਮਸਤਕ ਹੋਣ ਲਈ ਗਏ। ਉੱਥੇ ਬਹੁਤ ਹੀ ਭਾਰੀ ਇਕੱਠ ਸੰਗਤਾਂ ਦਾ ਦੇਖਣ ਨੂੰ ਮਿਲਿਆ, ਜੋ ਕਿ ਬੜੀ ਸ਼ਰਧਾ ਭਾਵਨਾ ਨਾਲ ਬਹੁਤ ਦੂਰੋਂ ਦੂਰੋਂ ਦੇਸ਼ਾਂ ਵਿਦੇਸ਼ਾਂ ਚੋਂ ਸੰਗਤਾਂ ਪਹੁੰਚ ਰਹੀਆਂ ਸਨ ਜੀ। ਜਿਵੇਂ ਤੁਸੀਂ ਦੇਖ ਹੀ ਸਕਦੇ ਹੋ ਜੀ, ਗੁਰਦੁਆਰਾ ਸ਼੍ਰੀ ਸੀਸਗੰਜ ਸਾਹਿਬ ਦੇ ਅੰਦਰ ਦੀ ਜੋ ਸਜਾਵਟ ਚੱਲ ਰਹੀ ਹੈ, ਦੇਖ ਰਹੇ ਹੋ ਜੀ, ਬਹੁਤ ਹੀ ਵਧੀਆ ਸਜਾਵਟ ਹੋਈ ਸੀਗੀ ਜੀ ਅਤੇ ਬਾਹਰ ਵੀ ਸਜੇ ਸਜਾਵਟ ਚੱਲ ਰਹੀ ਸੀਗੀ ਬਾਹਰਲੀ ਸਾਈਡ, ਜੋ ਕਿ ਤੁਸੀਂ ਦੇਖ ਰਹੇ ਹੋ। ਬਹੁਤ ਹੀ ਦੂਰੋਂ ਦੂਰੋਂ ਦੇਸ਼ਾਂ ਵਿਦੇਸ਼ਾਂ ਚੋਂ ਸੰਗਤਾਂ ਪਹੁੰਚੀਆਂ ਜੀ ਨਤਮਸਤਕ ਹੋਣ ਲਈ। ਇਹ ਜੋ ਥੱਲੇ ਜਗ੍ਹਾ ਬਣੀ ਹੈ ਜੀ, ਇੱਥੇ ਸੀਸ ਸੀਸ ਕੱਟਿਆ ਗਿਆ ਸੀਗਾ ਜੀ, ਜੋ ਕਿ ਉੱਪਰ ਹੁਣ ਪਾਲਕੀ ਸਾਹਿਬ ਸੁਸ਼ੋਭਿਤ ਹੈ ਜੀ। ਸੋ ਪਹਿਲਾਂ ਉੱਧਰ ਦੀ ਮੱਥਾ ਟੇਕ ਕੇ ਬਾਅਦ ਚੋਂ ਇੱਧਰ ਦੂਸਰੀ ਸਾਈਡ ਸੰਗਤਾਂ ਜੋ ਥੱਲੋਂ ਦੀ ਨਤਮਸਤਕ ਹੋ ਕੇ ਲੰਘਦੀਆਂ ਜੀ। ਸੋ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਦੇਖਣ ਨੂੰ ਮਿਲਿਆ, ਨਾਮ ਸਿਮਰਨ ਸੁਣਨ ਨੂੰ ਮਿਲਿਆ ਜੀ। ਵਾਹਿਗੁਰੂ ਸਭ ਨੂੰ ਤਰੱਕੀਆਂ ਬਖਸ਼ੇ, ਚੜ੍ਹਦੀਆਂ ਕਲਾਂ ਰੱਖੇ, ਗੁਰਸਿੱਖੀ ਨਾਲ ਜੋੜੀ ਰੱਖੇ ਜੀ। ਇਹੀ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਜੀ। ਫਿਰ ਅਸੀਂ ਆਏ ਜੀ ਲੰਗਰ ਹਾਲ ਵਾਲੀ ਸਾਈਡ, ਜੋ ਕਿ ਬਹੁਤ ਹੀ ਭਾਰੀ ਇਕੱਠ ਸੀ ਲੰਗਰ ਹਾਲ ਦੇ ਬਾਹਰ। ਸੋ ਕਮ ਸੇ ਕਮ ਅੱਧਾ ਘੰਟਾ ਸੀ ਵੇਟ ਕਰਨ ਤੋਂ ਬਾਅਦ ਫਿਰ ਅਸੀਂ ਅੰਦਰ ਗਏ ਜੀ। ਥੋੜ੍ਹਾ ਟਾਈਮ ਸੇਵਾ ਲਈ ਮੌਕਾ ਮਿਲਿਆ। ਬਹੁਤ ਹੀ ਸ਼ਰਧਾ ਭਾਵਨਾ ਨਾਲ ਸੇਵਾਦਾਰ ਸੇਵਾ ਕਰ ਰਹੇ ਸੀ। ਪਿਛਲੇ ਕਾਫੀ ਦਿਨਾਂ ਤੋਂ ਚੱਲ ਰਹੀ ਸੇਵਾ ਜੀ, ਜੋ ਕਿ ਇਕੱਠ ਬਹੁਤ ਹੁੰਦਾ ਜੀ। ਫਿਰ ਅਸੀਂ ਆਏ ਸ਼ਹੀਦੀ ਚੌਂਕ ਜੀ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਜਿੱਥੇ ਕਿ ਜੋ ਆਪਣੇ ਨਾਲ ਹੀ ਹੈ ਜੀ ਚੌਂਕ ਬਣਿਆ ਹੋਇਆ, ਜਿੱਥੇ ਜੋਤ ਜਗਦੀ ਰਹਿੰਦੀ ਹੈ, ਚੌਵੀ ਘੰਟੇ ਜੋਤ ਜਗਦੀ ਹੈ ਜੀ। ਫਿਰ ਉਸ ਤੋਂ ਬਾਅਦ ਅਸੀਂ ਗਏ ਜੀ ਲਾਲ ਕਿਲ੍ਹੇ, ਜਿੱਥੇ ਲਾਈਟ ਐਂਡ ਸਾਊਂਡ ਸ਼ੋਅ ਸੀ, ਜੋ ਕਿ ਫਰੀਦਕੋਟ ਸ਼ਹਿਰ ਵੀ ਆਪਣੇ ਪਹਿਲਾਂ ਲਾਈਟ ਐਂਡ ਸਾਊਂਡ ਸ਼ੋਅ ਹੋਇਆ ਸੀਗਾ ਜੀ।
ਸੰਗ ਤੇ ਆਵਾਜ਼ ਰਹੇ, ਪਤ ਅਹਿਲਾਦ ਰਹੇ, ਯਾਦ ਮੈਂ ਸਕਾਜ ਕੇ। ਗਾਜ਼ੀਆਂ ਅਟਲ ਰਹੇ, ਚੌਂਕੀਆਂ ਅਚਲ ਰਹੇ, ਬੁੰਗੇ ਚੱਲਾ ਚੱਲ ਰਹੇ, ਸਾਹਿਤ ਸਮਾਜ ਕੇ।
ਜਿੱਥੇ ਬਹੁਤ ਹੀ ਭਾਰੀ ਇਕੱਠ ਸੀ ਆਪਣੇ ਫਰੀਦਕੋਟ ਵੀ, ਜੋ ਤੁਸੀਂ ਦੇਖ ਰਹੇ ਹੋ ਲਾਲ ਕਿਲ੍ਹਾ।
ਜਾਗਦੇ ਦੀਵਾਨ ਰਹੇ, ਗਾਵਦੇ ਸਜਾ ਰਹੇ, ਝੂਲਦੇ ਨਿਸ਼ਾਨ ਰਹੇ।
ਬਹੁਤ ਹੀ ਸੋਹਣਾ ਲਾਈਟ ਐਂਡ ਸਾਊਂਡ ਸ਼ੋਅ ਚੱਲਿਆ ਜੀ, ਜੋ ਕਿ ਕੋਈ ਪਰਦਾ ਨਹੀਂ ਸੀਗਾ, ਇਹ ਲਾਲ ਕਿਲ੍ਹੇ ਦੀ ਕੰਧ ਦੇ ਉੱਤੇ ਹੀ ਲਾਈਟ ਐਂਡ ਸਾਊਂਡ ਸ਼ੋਅ ਕੀਤਾ ਗਿਆ ਸੀਗਾ ਜੀ।
ਸ਼੍ਰੀ ਗੁਰੂ ਅਮਰਦਾਸ ਜੀ ਸੇਵਾ ਨੂੰ ਸਾਧਨਾ ਬਣਾਇਆ।
ਸੋ ਬਹੁਤ ਵਧੀਆ ਲੱਗਿਆ ਦੇਖ ਕੇ।
ਉਹਨਾਂ ਨੇ ਲੰਗਰ ਦੀ ਪਵਿੱਤਰ ਪਰੰਪਰਾ ਨੂੰ ਪੰਗਤ ਦੇ ਰੂਪ ਵਿੱਚ ਜਨ ਜਨ ਦੇ ਮਨ ਤੱਕ ਪਹੁੰਚਾਇਆ।
ਜਿਨ੍ਹਾਂ ਵੀਰਾਂ ਨੂੰ ਇਸ ਚੀਜ਼ ਬਾਰੇ ਨਹੀਂ ਵੀ ਪਤਾ ਸੀਗਾ, ਉਸ ਉਹਨਾਂ ਨੂੰ ਇਸ ਸ਼ਹੀਦੀ ਬਾਰੇ ਪਤਾ ਲੱਗਿਆ। ਸਰਕਾਰ ਦਾ ਬਹੁਤ ਵਧੀਆ ਉਪਰਾਲਾ ਮੰਨਦੇ ਹਾਂ ਜੀ। ਆਪਣੇ ਪਹਿਲੇ ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਦਸਵੀਂ ਜੋਤ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੱਕ ਇਤਿਹਾਸ ਬਾਰੇ ਦੱਸਿਆ ਗਿਆ ਜੀ, ਜੋ ਕਿ ਤੁਸੀਂ ਦੇਖ ਰਹੇ ਹੋ।
ਜਦੋਂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸੀਸ ਕੱਟਿਆ ਗਿਆ ਤਾਂ ਮੈਂ ਜੈਕਾਰਾ ਲਾਇਆ ਤੇ ਫਿਰ ਤੇ ਹੋਰ ਵੀ ਸੰਗਤਾਂ ਨੇ ਬਹੁਤ ਜੈਕਾਰੇ ਲਾਏ।
ਬਹੁਤ ਹੀ ਭਾਰੀ ਇਕੱਠ ਸੰਗਤਾਂ ਦਾ ਸਾਨੂੰ ਮੂਹਰੇ ਬੈਠ ਕੇ ਦੇਖਣ ਦਾ ਮੌਕਾ ਮਿਲਿਆ।
ਸੋ ਫਿਰ ਇਸ ਤੋਂ ਬਾਅਦ ਅਸੀਂ ਗਏ ਜੀ ਗੁਰਦੁਆਰਾ ਸ਼੍ਰੀ ਰਕਾਬਗੰਜ ਸਾਹਿਬ, ਜਿੱਥੇ ਕਿ ਸਾਹਿਬ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਧੜ ਦਾ ਸੰਸਕਾਰ ਕੀਤਾ ਗਿਆ ਸੀਗਾ ਜੀ।
ਸਤਿ ਸ਼੍ਰੀ ਅਕਾਲ।
ਸੋ ਕਿ ਅੰਦਰ ਕੀਰਤਨ ਚੱਲ ਰਿਹਾ ਸੀ, ਸੰਗਤਾਂ ਬਹੁਤ ਹੀ ਸ਼ਰਧਾ ਭਾਵਨਾ ਨਾਲ ਦਰਬਾਰ ਸਾਹਿਬ ਵਿੱਚ ਸਜੀਆਂ ਬੈਠੀਆਂ ਸਨ ਜੀ।
ਸੋ ਫਿਰ ਉਸ ਤੋਂ ਬਾਅਦ ਅਸੀਂ ਪਹੁੰਚੇ ਜੀ ਗੁਰਦੁਆਰਾ ਸ਼੍ਰੀ ਬੰਗਲਾ ਸਾਹਿਬ, ਜੋ ਕਿ ਸਾਹਿਬ ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਜੀ ਦੇ ਨਾਲ ਸੰਬੰਧਿਤ ਹੈ ਜੀ। ਕਿਉਂਕਿ ਆਪ ਸਭ ਨੂੰ ਪਤਾ ਹੀ ਹੈ ਕਿ ਜਦੋਂ ਦਿੱਲੀ ਦੇ ਵਿੱਚ ਚੇਚਕ ਦੀ ਬਿਮਾਰੀ ਫੈਲੀ ਹੋਈ ਸੀਗੀ ਜੀ ਪੂਰੇ ਦੇਸ਼ ਦੇ ਵਿੱਚ, ਤਾਂ ਉਸ ਸਮੇਂ ਸਾਹਿਬ ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਨੇ ਬਿਮਾਰੀ ਆਪਣੇ ਉੱਪਰ ਲੈ ਕੇ ਉਸ ਨੂੰ ਖਤਮ ਕੀਤਾ ਸੀਗਾ ਜੀ। ਸ਼੍ਰੀ ਹਰਕ੍ਰਿਸ਼ਨ ਦੇ ਡਿੱਠੇ ਸਾਹਿਬ ਦੇ ਜਾਏ। ਤਾਂ ਫਿਰ ਅਸੀਂ ਪਹੁੰਚੇ ਜੀ ਲੰਗਰ ਹਾਲ, ਜੋ ਕਿ ਬਹੁਤ ਹੀ ਭਾਰੀ ਇਕੱਠ ਸੰਗਤਾਂ ਦਾ ਸੀਗਾ ਜੀ। ਫਿਰ ਅਸੀਂ ਦੂਸਰੀ ਸਾਈਡ ਦੀ ਹੋ ਕੇ ਅੰਦਰ ਪਹੁੰਚੇ, ਕਿਉਂਕਿ ਅਸੀਂ ਟ੍ਰੇਨ ਫੜਨੀ ਸੀਗੀ ਜੀ, ਵਾਪਸ ਆਉਣਾ ਸੀ। ਤਾਂ ਫਿਰ ਸੰਗਤਾਂ ਜਦ ਦਰਵਾਜ਼ਾ ਖੁੱਲ੍ਹਿਆ, ਅੰਦਰ ਆਈਆਂ ਜੀ। ਬੜੀ ਸ਼ਰਧਾ ਭਾਵਨਾ ਦੇ ਨਾਲ ਸੰਗਤਾਂ ਨੇ ਅੰਦਰ ਆਏ, ਲੰਗਰ ਛਕਿਆ, ਬਹੁਤ ਹੀ ਵਧੀਆ ਖੁੱਲ੍ਹੇ ਦਰਸ਼ਨ ਮੇਲੇ ਕੀਤੇ। ਫਿਰ ਅਸੀਂ ਪਾਈ।